ਉਹ ਲੋਕ ਬੜੇ ਕਰਮਾਂ ਭਾਗਾਂ ਵਾਲੇ ਹੁੰਦੇ ਨੇ ਜਿਨ੍ਹਾਂ ਦੇ ਕੋਲ ਆਹ ਚੀਜ਼ ਹੁੰਦੀ ਆ। ਤੁਸੀਂ ਵੇਖਿਆ ਹੋਣਾ ਕਿ ਬਹੁਤ ਸਾਰੇ ਲੋਕਾਂ ਕੋਲ ਚੰਗੇ ਘਰ ਹੁੰਦੇ ਨੇ, ਪੈਸਾ ਧੇਲਾ ਵੀ ਹੁੰਦਾ ਆ, ਸੁੱਖ ਸਹੂਲਤਾਂ ਵੀ ਹੁੰਦੀਆਂ, ਲੇਕਿਨ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਚੀਜ਼ ਨਹੀਂ ਹੁੰਦੀ, ਜਿਸ ਕਾਰਨ ਉਹਨਾਂ ਨੂੰ ਆਪਣੀ ਜ਼ਿੰਦਗੀ ਨਾਲ ਬਹੁਤ ਸ਼ਿਕਵਾ ਰਹਿੰਦਾ। ਤੇ ਜਿਹੜੇ ਮੇਰੇ ਭੈਣ ਭਰਾ ਚਾਹੁੰਦੇ ਨੇ ਕਿ ਉਹਨਾਂ ਦੀ ਜ਼ਿੰਦਗੀ 'ਚੋਂ ਸ਼ਿਕਵੇ ਨਾ ਰਹਿਣ, ਉਹਨਾਂ ਦੀ ਜ਼ਿੰਦਗੀ 'ਚ ਬੜੀਆਂ ਖੁਸ਼ੀਆਂ ਰਹਿਣ, ਤਾਂ ਉਹ ਜ਼ਰੂਰ ਜਦੋਂ ਕਿ ਉਹ 30-35 ਸਾਲ ਦੀ ਉਮਰ 'ਚ ਆਉਂਦੇ ਨੇ ਤੇ ਆਪਣੇ ਦੇ ਲਈ ਖੁਦ, ਖਾਸ ਕਰਕੇ ਆਪਣੇ ਖੁਦ ਦੇ ਲਈ ਹੀ ਆਪਣੇ ਲਈ ਟਾਈਮ ਜ਼ਰੂਰ ਕੱਢਣ। ਬਹੁਤ ਸਾਰੇ ਲੋਕ ਜ਼ਿੰਦਗੀ ਵਿੱਚ ਆਪਣੇ ਲਈ ਟਾਈਮ ਨਹੀਂ ਕੱਢਦੇ। ਉਹ ਕੀ ਕਰਦੇ ਨੇ, ਜ਼ਿੰਦਗੀ ਜਦੋਂ ਸ਼ੁਰੂਆਤ ਕਰਦੇ ਨੇ, ਚਾਹੇ ਉਹ ਪੜ੍ਹਾਈ ਤੋਂ ਬਾਅਦ ਜਦੋਂ ਉਹਨਾਂ ਦੀ ਜ਼ਿੰਦਗੀ ਚਾਲੂ ਹੋ ਜਾਂਦੀ ਹੈ, ਦੁਨਿਆਵੀ ਦੁਨੀਆ ਦੇ ਮੁਤਾਬਕ ਸ਼ਾਦੀ ਹੋ ਜਾਂਦੀ ਆ, ਤਾਂ ਉਹ ਸਾਰੀ ਜ਼ਿੰਦਗੀ ਇੰਨਾ ਸੰਘਰਸ਼ ਕਰਦੇ ਨੇ, ਸਵੇਰ ਤੋਂ ਲੈ ਕੇ ਸ਼ਾਮਾਂ ਤੱਕ, ਸ਼ਾਮਾਂ ਤੋਂ ਲੈ ਕੇ ਰਾਤ ਗਈ ਤੱਕ, ਰਾਤ ਨੂੰ ਲੇਟ ਸੌਣਾ, ਸਵੇਰੇ ਸਵਖਤੇ ਉੱਠਣਾ, ਹਰ ਵੇਲੇ ਇੱਕ ਮਸ਼ੀਨ ਵਾਂਗ ਕੰਮ ਕਰਦੇ ਰਹਿੰਦੇ ਨੇ। ਕੰਮ ਕਰਦਿਆਂ ਕਰਦਿਆਂ ਉਹ ਪੈਸੇ ਲਈ ਤਾਂ ਕੰਮ ਕਰ ਰਹੇ ਹੁੰਦੇ ਨੇ, ਘਰ ਦੀ ਤਰੱਕੀ ਲਈ ਕੰਮ ਕਰ ਰਹੇ ਹੁੰਦੇ ਨੇ, ਨਾ ਉਹਦੇ ਵਿੱਚ ਉਹ ਚੰਗਾ ਖਾਂਦੇ ਨੇ, ਨਾ ਪੀਂਦੇ ਨੇ, ਨਾ ਹੱਸਦੇ, ਨਾ ਖੇਡਦੇ ਨੇ, ਨਾ ਆਪਣੇ ਕਿਤੇ ਘੁੰਮਣ ਫਿਰਨ ਜਾਂਦੇ ਨੇ। ਯਾਨੀ ਕਿ ਆਪਣੇ ਲਈ ਉਹ ਸਮਾਂ ਹੀ ਨਹੀਂ ਦਿੰਦੇ, ਆਪਣੇ ਆਪ ਨੂੰ ਸਵਾਰਨ ਲਈ, ਆਪਣੇ ਆਪ ਨਾਲ ਗੱਲ ਕਰਨ ਦੇ ਲਈ, ਆਪਣੇ ਆਪ ਨੂੰ ਪੁੱਛਣ ਦੇ ਲਈ ਕਿ ਤੂੰ ਕਿੰਨਾ ਸੁੱਖ ਲੈ ਰਿਹਾ, ਕਿੰਨਾ ਦੁਖੀ ਲੈ ਰਿਹਾ, ਜਾਂ ਤੇਰੀ ਜ਼ਿੰਦਗੀ ਦਾ ਕੀ ਅਰਥ ਹੈ। ਉਹ ਬਸ ਇੱਕ ਮਸ਼ੀਨ ਵਾਂਗ ਕੰਮ ਕਰੀ ਜਾਂਦੇ ਰਹਿੰਦੇ ਨੇ। ਇੰਜ ਸਾਲ ਬੀਤਦੇ ਜਾਂਦੇ ਨੇ। ਜਦੋਂ ਕੋਈ ਮਨੁੱਖ 60-70 ਸਾਲ ਦਾ ਜਾਂਦਾ ਆ, ਹੋ ਜਾਂਦਾ, ਤਾਂ ਫਿਰ ਉਹ ਸੋਚਦਾ ਕਿ ਜ਼ਿੰਦਗੀ ਤਾਂ ਐਵੇਂ ਵਿਅਰਥ ਹੀ ਗਵਾ ਦਿੱਤੀ, ਇੱਕ ਦਿਨ ਵੀ ਆਪਣੇ ਲਈ ਨਾ ਕੱਢਿਆ, ਕਦੀ ਆਪਣੇ ਆਪ ਨਾਲ ਗੱਲ ਹੀ ਨਾ ਕੀਤੀ, ਆਪਣੇ ਆਪ ਨੂੰ ਪੁੱਛਿਆ ਹੀ ਨਾ ਕਿ ਤੂੰ ਜ਼ਿੰਦਗੀ 'ਚ ਕੀ ਲੈਣ ਆਇਆ। ਤੂੰ ਮਸ਼ੀਨ ਵਾਂਗ ਕੰਮ ਕਰੀ ਗਿਓ, ਕੰਮ ਕਰੀ ਗਿਓ, ਕੱਚਿਆਂ ਤੋਂ ਪੱਕੇ ਕਰ ਦਿੱਤੇ ਤੇ ਜ਼ਮੀਨਾਂ, ਜਾਇਦਾਦਾਂ, ਦੁਕਾਨਾਂ, ਕਈ ਕੁਝ ਖਰੀਦ ਲਿਆ ਜ਼ਿੰਦਗੀ ਦੇ ਆਪਣੇ ਤਰੀਕਿਆਂ ਨਾਲ, ਲੇਕਿਨ ਅੱਜ ਇਹ ਤੇਰੇ ਕਿਸੇ ਕੰਮ ਨਹੀਂ। ਜੇ ਤੂੰ ਜ਼ਿੰਦਗੀ ਦੇ ਵਿੱਚ ਪੈਸੇ ਦੇ ਵੀ ਕਮਾਉਂਦਾ ਤੇ ਨਾਲ ਦੀ ਨਾਲ ਆਪਣੇ ਨੂੰ ਆਪ ਨੂੰ ਵੀ ਸਮਾਂ ਦਿੰਦੋ ਤੇ ਕਿੰਨਾ ਚੰਗਾ ਹੁੰਦਾ। ਮੈਂ ਇਹ ਵੀਡੀਓ ਉਹਨਾਂ ਭੈਣ ਭਰਾਵਾਂ ਨੂੰ ਬਣਾਈ ਆ, ਜਿਹੜੇ ਮੇਰੇ ਭੈਣ ਭਰਾ ਜ਼ਿੰਦਗੀ ਦੇ ਇਹਨਾਂ ਦਿਨਾਂ ਤੋਂ ਸ਼ੁਰੂਆਤ ਕਰ ਚੁੱਕੇ ਨੇ। ਉਹ ਜ਼ਰੂਰ ਆਪਣੇ ਆਪ ਨੂੰ ਮਸ਼ੀਨ ਨਾ ਬਣਾਉਣ, ਉਹ ਆਪਣੇ ਆਪ ਨੂੰ ਇੰਜ ਨਾ ਕਰਨ ਕਿ ਉਹ ਆਪਣੇ ਆਪ ਨੂੰ ਸਮਾਂ ਹੀ ਨਾ ਦੇ ਪਾਉਣ। ਜ਼ਰੂਰ ਸਮਾਂ ਕੱਢੋ, ਆਪਣੇ ਲਈ ਕੱਢੋ, ਆਪਣੇ ਪਰਿਵਾਰ ਲਈ ਕੱਢੋ, ਆਪਣੇ ਬੱਚਿਆਂ ਲਈ ਕੱਢੋ, ਆਪਣੀ ਜ਼ਿੰਦਗੀ ਨੂੰ ਸਮਝਣ ਲਈ ਕੱਢੋ। ਇਹ ਜਿਹੜੀਆਂ ਕੁਦਰਤੀ ਲੋਕੇਸ਼ਨਸ ਨੇ ਜਾਂ ਕੁਦਰਤੀ ਜੋ ਕੁਦਰਤ ਨੇ ਸਾਨੂੰ ਦਿੱਤਾ ਆ, ਉਹਨਾਂ ਦਾ ਆਨੰਦ ਮਾਣਨ ਲਈ ਵੀ ਸਮਾਂ ਕੱਢੋ। ਕਦੀ ਆਪਣੇ ਆਪ ਨੂੰ ਵੀ ਪੁੱਛੋ ਕਿ ਤੂੰ ਕਿਵੇਂ ਖੁਸ਼ ਆ ਜਾਂ ਤੇਰੀ ਜ਼ਿੰਦਗੀ ਦਾ ਕੀ ਮਨੋਰਥ ਆ, ਤਾਂ ਕਿ ਜਦੋਂ ਪਿਛਲੀ ਉਮਰ 'ਚ ਆਪਾਂ ਜਾਈਏ ਨਾ, ਆਪਣੇ ਆਪ ਨਾਲ ਸ਼ਿਕਵਾ ਨਾ ਰਵੇ ਕਿ ਮੈਂ ਤਾਂ ਆਪਣੇ ਲਈ ਜੀਆ ਹੀ ਨਹੀਂ। ਤੇ ਬਹੁਤ ਸਾਰੇ ਲੋਕ ਇੰਜ ਦੇ ਨੇ ਜਿਹੜੇ ਆਪਣੇ ਲਈ ਨਹੀਂ ਜੀ ਸਕੇ, ਜਿਹੜੇ ਅੱਜ ਇਕੱਲੇ ਬੈਠੇ ਕਮਰਿਆਂ ਦੇ ਵਿੱਚ ਜਾਂ ਪਰਿਵਾਰ ਦੇ ਵਿੱਚ ਬੈਠੇ ਨੇ ਤੇ ਪਰਿਵਾਰ ਸਭ ਦੂਰ ਨੇੜੇ ਉੱਡ ਚੁੱਕੇ ਨੇ, ਪੰਛੀਆਂ ਵਾਂਗ ਉਡਾਰੀਆਂ ਮਾਰ ਰਹੇ ਨੇ, ਜ਼ਿੰਦਗੀ ਜੀ ਰਹੇ ਨੇ। ਤੇ ਕਈ ਵਾਰ ਉਹਨਾਂ ਨੂੰ ਵੇਖ ਕੇ ਮਨ 'ਚ ਆਉਂਦਾ, ਕਾਸ਼ ਕਿਤੇ ਅਸੀਂ ਵੀ ਇੰਜ ਕਰ ਲੈਂਦੇ। ਤੇ ਜਿਹੜੇ ਮੇਰੇ ਭੈਣ ਭਰਾ ਨਹੀਂ ਕਰ ਸਕੇ, ਉਹ ਜ਼ਰੂਰ ਇਸ ਵਿਸ਼ੇ ਬਾਰੇ ਸੋਚਣ। ਤੇ ਜਿਨ੍ਹਾਂ ਦੇ ਇਸ ਉਮਰ ਤੱਕ ਪਹੁੰਚ ਗਏ ਨੇ, ਉਹ ਵੀ ਘਬਰਾਉਣ ਨਾ, ਅਜੇ ਵੀ ਸਮਾਂ ਆ, ਜਿੰਨਾ ਚਿਰ ਸਾਹ ਚੱਲਦੇ ਆ, ਜ਼ਿੰਦਗੀ ਜੀਓ, ਮਜ਼ੇ ਨਾਲ ਜੀਓ, ਆਪਣਿਆਂ ਨੂੰ ਵੀ ਨਾਲ ਪਿਆਰ ਸਤਿਕਾਰ ਦਿਓ ਤੇ ਜ਼ਿੰਦਗੀ ਦਾ ਵੀ ਆਨੰਦ ਮਾਣੋ। ਨਿਕਲੋ ਆਪਣੇ ਕਮਰਿਆਂ ਚੋਂ, ਨਿਕਲੋ ਆਪਣੇ ਬਿਸਤਰਿਆਂ ਚੋਂ ਤੇ ਆਓ ਸਮਾਜ ਦੇ ਲਈ ਵਿਚਰੀਏ। ਇਕੱਲਾਪਨ ਜਿਹੜਾ ਵਾ, ਇਹ ਬਹੁਤ ਹੀ ਮਾੜਾ ਹੁੰਦਾ, ਇਹ ਮਨੁੱਖ ਨੂੰ ਖਾ ਜਾਂਦਾ। ਇੰਜ ਦੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।